ਗੁਰੂ ਤੇ ਭਰੋਸਾ ਕਰ, ਸ਼ਰਧਾ। ਸਾਹਮਣ ਨੇ ਗੁਰੂ ਨੂੰ ਬੁਲਾਇਆ, ਸੰਗਤ ਬੁਲਾਈ, ਲੰਗਰ ਛਕਾਇਆ, ਪੁੱਤ ਦਾ ਸਿਰ ਕੱਟ ਕੇ ਰੱਖ ਦਿੱਤਾ। ਮਹਾਰਾਜ ਕਹਿੰਦੇ, ਬੁਲਾ ਮੂਸਣ ਨੂੰ। ਕਹਿੰਦੇ, ਮਹਾਰਾਜ, ਮੇਰਾ ਬੁਲਾਇਆ ਨਹੀਂ ਬੋਲਦਾ। ਜਿੱਥੇ ਤੇਰੀ ਆਵਾਜ਼ ਨਹੀਂ ਨਾ ਜਾਂਦੀ, ਜਿੱਥੇ ਕਿਸੇ ਦਾ ਹੱਥ ਨਹੀਂ, ਉੱਥੇ ਸਤਿਗੁਰੂ ਦਾ ਹੱਥ ਜਾਂਦਾ ਹੈ। ਜਿੱਥੇ ਹੱਥ ਨਾ ਅੱਪੜੈ, ਕੂਕ ਨਾ ਸੁਣੀਐ। ਭਾਈ ਮੂਸਣ ਨੂੰ ਵੇਖ ਕੇ ਸੰਮਣ ਕਹਿੰਦਾ, ਮਹਾਰਾਜ, ਉਹ ਮੇਰਾ ਬੁਲਾਇਆ ਨਹੀਂ ਬੋਲਦਾ। ਅੰਦਰ ਗਿਆ, ਰੋ ਕੇ ਆ ਕੇ ਗੁਰੂ ਅਰਜਨ ਸਾਹਿਬ ਦੇ ਚਰਨ ਫੜ ਲਏ। ਕਹਿੰਦੇ, ਹੁਣ ਉੱਥੇ ਮੇਰੀ ਆਵਾਜ਼ ਨਹੀਂ ਜਾਂਦੀ, ਤਿੱਥੈ ਤੂੰ ਸਮਰੱਥ ਜਿੱਥੈ ਉੱਥੇ ਸਤਿਗੁਰ ਬੇਲੀ ਹੋਵੇ। ਕੀ ਕਹਿੰਦਾ ਸੰਮਣ ਹੱਥ ਬੰਨ੍ਹ ਕੇ? ਤੁਸੀਂ ਆਪ ਹੀ ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨਹੀਂ ਬੁਲਾਇਆ ਬੋਲਦਾ। ਆਪ ਹੀ ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨਹੀਂ ਬੁਲਾਇਆ ਬੋਲਦਾ।
ਤੁਸੀਂ ਆਪ ਹੀ ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨਹੀਂ ਬੁਲਾਇਆ ਬੋਲਦਾ। ਤੁਸੀਂ ਆਪ ਹੀ ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨਹੀਂ ਬੁਲਾਇਆ ਬੋਲਦਾ।
ਤੁਸੀਂ ਆਪ ਹੀ ਬੁਲਾਓ ਸੱਚੇ ਪਾਤਸ਼ਾਹ, ਮੇਰਾ ਨਹੀਂ ਬੁਲਾਇਆ ਬੋਲਦਾ। ਤੁਸੀਂ ਆਪ ਹੀ ਬੁਲਾਓ ਸੱਚੇ ਪਾਤਸ਼ਾਹ, ਮੇਰਾ ਨਹੀਂ ਬੁਲਾਇਆ ਬੋਲਦਾ।
ਉੱਥੇ ਸਤਿਗੁਰ ਬੇਲੀ ਹੋਵੇ। ਮਰਿਆ ਪਿਆ ਪੁੱਤ ਦੋ ਟੁਕੜਿਆਂ 'ਚ, ਧਰਨ ਗਗਨ ਨਵ ਖੰਡ ਮੈਂ ਜੋਤ ਸਭ ਰੂਪੀ ਰਹਿਓ ਭਰ, ਭਨ ਮਥੁਰਾ ਕਛ ਭੇਦ ਨਹੀਂ ਗੁਰੂ ਅਰਜਨ।
ਪ੍ਰਤੱਖ ਹਰ।
ਪੰਜਵੇਂ ਪਾਤਸ਼ਾਹ ਕਹਿੰਦੇ, ਓ ਸੰਮਣਾ, ਤੇਰੇ ਘਰੇ ਸੰਗਤ ਬੈਠੀ, ਗੁਰੂ ਬੈਠਾ ਹੈ, ਤੇਰਾ ਪੁੱਤ ਕਿੱਥੇ ਜਾਊਗਾ? ਜਾ ਕੇ ਪੰਜਵੇਂ ਪਾਤਸ਼ਾਹ ਕਹਿੰਦੇ, ਉੱਠ ਓਏ ਪੁੱਤ ਮੁਸਣਾ, ਚੱਲ ਸੰਗਤਾਂ ਬੈਠੀਆਂ, ਲੰਗਰ ਛਕਾ, ਸੇਵਾ ਕਰ। ਉਹ ਸਾਰੀਆਂ ਸੰਗਤਾਂ ਵੇਂਹਦੀਆਂ, ਸਤਨਾਮ ਵਾਹਿਗੁਰੂ ਕਹਿ ਕੇ ਦੋ ਟੁਕੜਿਆਂ 'ਚ ਪਿਆ ਹੋਇਆ ਪੁੱਤ ਜੁੜ ਕੇ ਖੜਾ ਹੋ ਗਿਆ।
ਬੋਲੇ ਸੋ ਨਿਹਾਲ।